ਮੈਂ ਇੱਕ ਗੱਲ ਦੱਸਦਾ, 2018 ਜਦੋਂ ਪਹਿਲੀ ਡਾਕੂਆਂ ਦੀ ਮੁੰਡਾ, ਜੋ ਮੇਰਾ ਡਾਕੂਆਂ ਦਾ ਮੁੰਡਾ ਪਹਿਲੀ, ਜੋ ਮੈਂ ਭਾਜੀ ਨੂੰ ਅੱਜ ਦੱਸ ਵੀ ਰਿਹਾ ਸੀਗਾ, ਦੇਵ ਭਾਜੀ ਨੂੰ, ਤੇ ਮੈਂ ਜਦੋਂ ਰਿਲੀਜ਼ ਹੋਈ ਸੀ ਤੇ ਮੈਂ ਬੰਬੇ ਸੀਗਾ। ਬੰਬੇ ਐਕਚੁਅਲੀ ਮੈਂ ਟੀਵੀ ਜਿੱਦਾਂ ਸੀਰੀਅਲਸ ਮੈਂ ਬਹੁਤ ਕੀਤੇ ਆ, ਤੇ ਫਸਟ ਟਾਈਮ ਮੈਨੂੰ ਲੱਗਦਾ ਮੈਂ ਪਹਿਲੀ ਫਿਲਮ ਕੋਈ ਦੇਖੀ ਹੋਣੀ ਹੈ ਜਿਹੜਾ ਹਾਊਸਫੁੱਲ ਸੀਗਾ ਬੰਬੇ 'ਚ। ਤੇ ਸਾਡੀ ਇੰਡਸਟਰੀ ਦੇ ਸਾਰੇ ਹੋਰ ਵੀ ਬਹੁਤ ਵੱਡੇ ਵੱਡੇ ਜਿੰਨੇ ਵੀ ਐਕਟਰ ਸੀਗੇ ਉੱਥੇ, ਇੰਡਸਟਰੀ ਪ੍ਰੋਡਿਊਸਰਸ, ਡਾਇਰੈਕਟਰ ਸੀਗੇ, ਉਹ ਫਿਲਮ ਦੇਖ ਰਹੇ ਸੀਗੇ। ਤੇ ਯਾਰ ਉਦੋਂ ਮੈਨੂੰ ਇਹ ਇੱਦਾਂ ਹੋਇਆ, ਮੈਨੂੰ ਲੱਗਦਾ ਕਿ ਅੱਜ ਮੇਰੇ ਪਰਮਾਤਮਾ ਨੇ ਮੇਰੀ ਗੱਲ ਸੁਣੀ ਆ ਉਸੇ ਵੇਲੇ, ਜਿਹੜਾ ਮੈਨੂੰ ਅੱਜ ਮੈਨੂੰ ਵਧੀਆ ਲੱਗ ਰਿਹਾ, ਅੱਜ ਮੈਂ ਤੁਹਾਨੂੰ ਜਵਾਬ ਵੀ ਦੇ ਰਿਹਾ ਉਸ ਚੀਜ਼ ਦਾ। ਮੈਂ ਕਿਹਾ ਯਾਰ ਕਾਸ਼ ਮੈਂ ਇਸ ਫਿਲਮ 'ਚ ਹੁੰਦਾ। ਜਦੋਂ ਮੈਂ ਉਹ ਫਿਲਮ ਦੇਖੀ ਸੀਗੀ ਤੇ ਮੈਂ ਦਿਲੋਂ ਇਹ ਵਿਸ਼ ਮੰਗੀ ਸੀਗੀ ਪਰਮਾਤਮਾ ਨਾਲ, ਮੈਂ ਕਿਹਾ ਯਾਰ ਕਾਸ਼ ਮੈਂ, ਖਾਸ ਕਰ ਭਾਈ ਦਾ ਕਲਾਈਮੈਕਸ ਵਾਲਾ ਸੀਨ ਜਿਹੜਾ ਭਾਜੀ ਬਹੁਤ ਐਪਰੀਸ਼ੀਏਟ ਨਾ ਉਹ ਹੋਇਆ ਥੋੜ੍ਹਾ ਸੀਨ ਉਹ ਅਨੀਤਾ ਮੀਤ ਹੋਣਾਂ ਨਾਲ। ਸੋ ਉਦੋਂ ਮੈਂ ਸੋਚਿਆ ਸੀਗਾ ਤੇ ਉਹ ਖੁਆਬ ਜਾ ਕੇ 2025 'ਚ ਹੈ ਨਾ, ਤੇ ਪਰਮਾਤਮਾ ਨੇ ਮੇਰੀ ਜਿਹੜੀ ਸੁਣੀ ਔਰ ਪੂਰਾ ਕੀਤਾ ਉਹ ਖੁਆਬ। ਤੇ ਪ੍ਰੈਸ਼ਰ ਮੇਰੇ ਆਫ ਕੋਰਸ ਸੀਗਾ ਕਿ ਯਾਰ ਦੋ ਬਹੁਤ ਵੱਡੀਆਂ ਫਿਲਮਾਂ ਹੈ ਨਾ, ਪਹਿਲੀਆਂ ਦੋ ਗਈਆਂ ਤੇ ਤੀਜੀ ਸਾਡੇ ਲਈ, ਕਿਉਂਕਿ ਸਾਰੇ ਹੀ ਇਹਦੇ 'ਚ ਫਰੈਸ਼ ਸਟਾਰ ਕਾਸਟ ਜਿੰਨੀ ਵੀ ਹੈ ਹੋਈ ਹੈ, ਤੇ ਸਾਡੇ ਸਾਰਿਆਂ ਲਈ ਮੈਨੂੰ ਲੱਗਦਾ ਕਵੀ ਲਈ, ਸਾਡੇ ਸਾਰਿਆਂ ਲਈ ਇਹ ਸੀਗਾ ਕਿ ਅਸੀਂ ਬੈਸਟ ਕਰਨਾ ਆਪਣੇ ਵੱਲੋਂ। ਸੋ ਆਪਣੇ ਵੱਲੋਂ ਅਸੀਂ ਪੂਰੀ ਮਿਹਨਤ ਕੀਤੀ ਹੈ ਕਿ ਵੀ ਸਭ ਨੂੰ ਪਸੰਦ ਆਵੇ ਸਾਡਾ ਕੰਮ। ਸੋ ਪਰਮਾਤਮਾ ਬਸ ਭਾਗ ਲਾਵੇ, ਹੈ ਨਾ, ਬਸ ਇਹੀ ਸਾਡੀ ਦੁਆ ਆ। ਤੇ ਮੈਂ ਆਪਣੇ ਨੂੰ ਖੁਸ਼ਕਿਸਮਤ ਮੰਨਦਾ ਕਿ ਮੈਂ ਇਸ ਫਿਲਮ ਦਾ ਹਿੱਸਾ ਆ। ਡ੍ਰੀਮ ਰਿਐਲਿਟੀ ਦੀ ਪੂਰੀ ਟੀਮ ਦਾ ਮੈਂ thank you ਕਰਦਾ। ਦੇਵ ਭਾਜੀ ਹੁਣਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਫਿਰ ਤੋਂ ਇੱਕ ਵਾਰੀ, ਬਹੁਤ ਟਾਈਮ ਪਹਿਲਾਂ ਹੀ ਕੀਤਾ ਸੀਗਾ ਕੰਮ। So I am blessed.
Thank you so much, thank you.
ਜੀ।
ਕਹਿੰਦੇ ਜੋ ਮੈਨੀਫੈਸਟ ਕਰੋ ਨਾ, ਦਿਲੋਂ ਕਰੋ, ਜ਼ਰੂਰ ਪੂਰਾ ਹੁੰਦਾ ਹੈ। ਹੁਣ ਦੇਖੋ ਤੁਸੀਂ ਘੱਟੋ ਘੱਟ ਲਾ ਲਓ 13-14 ਸਾਲ ਬਾਅਦ ਜਾ ਕੇ ਪੂਰਾ ਹੋਇਆ।
ਜੀ, ਬਿਲਕੁਲ। ਹਾਂਜੀ, ਮਤਲਬ ਨਹੀਂ, ਮੈਂ ਕਾਫੀ ਟਾਈਮ ਤੋਂ ਹੀ ਸੋਚਦਾ ਸੀ, ਕਿਉਂਕਿ ਦੇਖੋ ਮੈਂ ਪੰਜਾਬ 'ਚ ਹੀ ਉੱਠਿਆ। ਪਹਿਲਾਂ ਮੈਂ ਮਿਊਜ਼ਿਕ ਵੀਡੀਓਜ਼ ਬਹੁਤ ਕੀਤੇ, ਫਿਰ ਮੈਂ ਬੰਬੇ ਚਲਾ ਗਿਆ, ਹਿੰਦੀ ਸੀਰੀਅਲਸ ਕੀਤੇ, ਬਟ ਮੈਨੂੰ ਸੀਗਾ ਕਮ ਬੈਕ ਹੋਵੇ ਪੰਜਾਬ 'ਚ, ਬਟ ਇੱਦਾਂ ਦਾ ਹੋਵੇ ਕੁਛ ਦਿਖੇ ਵੀ, ਹੈ ਨਾ। ਸੋ ਮੈਨੂੰ ਲੱਗਦਾ ਡਾਕੂਆਂ ਦਾ ਮੁੰਡਾ ਪਾਰਟ 3, ਇਸ ਤੋਂ ਵੱਡਾ ਮੈਨੂੰ ਲੱਗਦਾ ਕੋਈ ਕਮ ਬੈਕ ਨਹੀਂ ਸੀਗਾ ਮੇਰੇ ਲਈ। ਸੋ ਮੈਂ ਫਿਰ ਤੋਂ I feel blessed, ਹੈ ਨਾ। ਮੈਂ ਇੱਕ ਗੱਲ ਦੱਸਦਾ, 2018 ਜਦੋਂ ਪਹਿਲੀ ਡਾਕੂਆਂ ਦੀ ਮੁੰਡਾ, ਜੋ ਮੇਰਾ ਡਾਕੂਆਂ ਦਾ ਮੁੰਡਾ ਪਹਿਲੀ, ਜੋ ਮੈਂ ਭਾਜੀ ਨੂੰ ਅੱਜ ਦੱਸ ਵੀ ਰਿਹਾ ਸੀਗਾ, ਦੇਵ ਭਾਜੀ ਨੂੰ, ਤੇ ਮੈਂ ਜਦੋਂ ਰਿਲੀਜ਼ ਹੋਈ ਸੀ ਤੇ ਮੈਂ ਬੰਬੇ ਸੀਗਾ। ਬੰਬੇ ਐਕਚੁਅਲੀ ਮੈਂ ਟੀਵੀ ਜਿੱਦਾਂ ਸੀਰੀਅਲਸ ਮੈਂ ਬਹੁਤ ਕੀਤੇ ਆ, ਤੇ ਫਸਟ ਟਾਈਮ ਮੈਨੂੰ ਲੱਗਦਾ ਮੈਂ ਪਹਿਲੀ ਫਿਲਮ ਕੋਈ ਦੇਖੀ ਹੋਣੀ ਹੈ ਜਿਹੜਾ ਹਾਊਸਫੁੱਲ ਸੀਗਾ ਬੰਬੇ 'ਚ। ਤੇ ਸਾਡੀ ਇੰਡਸਟਰੀ ਦੇ ਸਾਰੇ ਹੋਰ ਵੀ ਬਹੁਤ ਵੱਡੇ ਵੱਡੇ ਜਿੰਨੇ ਵੀ ਐਕਟਰ ਸੀਗੇ ਉੱਥੇ, ਇੰਡਸਟਰੀ ਪ੍ਰੋਡਿਊਸਰਸ, ਡਾਇਰੈਕਟਰ ਸੀਗੇ, ਉਹ ਫਿਲਮ ਦੇਖ ਰਹੇ ਸੀਗੇ। ਤੇ ਯਾਰ ਉਦੋਂ ਮੈਨੂੰ ਇਹ ਇੱਦਾਂ ਹੋਇਆ, ਮੈਨੂੰ ਲੱਗਦਾ ਕਿ ਅੱਜ ਮੇਰੇ ਪਰਮਾਤਮਾ ਨੇ ਮੇਰੀ ਗੱਲ ਸੁਣੀ ਆ ਉਸੇ ਵੇਲੇ, ਜਿਹੜਾ ਮੈਨੂੰ ਅੱਜ ਮੈਨੂੰ ਵਧੀਆ ਲੱਗ ਰਿਹਾ, ਅੱਜ ਮੈਂ ਤੁਹਾਨੂੰ ਜਵਾਬ ਵੀ ਦੇ ਰਿਹਾ ਉਸ ਚੀਜ਼ ਦਾ। ਮੈਂ ਕਿਹਾ ਯਾਰ ਕਾਸ਼ ਮੈਂ ਇਸ ਫਿਲਮ 'ਚ ਹੁੰਦਾ।
ਜਦੋਂ ਮੈਂ ਉਹ ਫਿਲਮ ਦੇਖੀ ਸੀਗੀ ਤੇ ਮੈਂ ਦਿਲੋਂ ਇਹ ਵਿਸ਼ ਮੰਗੀ ਸੀਗੀ ਪਰਮਾਤਮਾ ਨਾਲ, ਮੈਂ ਕਿਹਾ ਯਾਰ ਕਾਸ਼ ਮੈਂ, ਖਾਸ ਕਰ ਭਾਈ ਦਾ ਕਲਾਈਮੈਕਸ ਵਾਲਾ ਸੀਨ ਜਿਹੜਾ ਭਾਜੀ ਬਹੁਤ ਐਪਰੀਸ਼ੀਏਟ ਨਾ ਉਹ ਹੋਇਆ ਥੋੜ੍ਹਾ ਸੀਨ ਉਹ ਅਨੀਤਾ ਮੀਤ ਹੋਣਾਂ ਨਾਲ। ਸੋ ਉਦੋਂ ਮੈਂ ਸੋਚਿਆ ਸੀਗਾ ਤੇ ਉਹ ਖੁਆਬ ਜਾ ਕੇ 2025 'ਚ ਹੈ ਨਾ, ਤੇ ਪਰਮਾਤਮਾ ਨੇ ਮੇਰੀ ਜਿਹੜੀ ਸੁਣੀ ਔਰ ਪੂਰਾ ਕੀਤਾ ਉਹ ਖੁਆਬ। ਤੇ ਪ੍ਰੈਸ਼ਰ ਮੇਰੇ ਆਫ ਕੋਰਸ ਸੀਗਾ ਕਿ ਯਾਰ ਦੋ ਬਹੁਤ ਵੱਡੀਆਂ ਫਿਲਮਾਂ ਹੈ ਨਾ, ਪਹਿਲੀਆਂ ਦੋ ਗਈਆਂ ਤੇ ਤੀਜੀ ਸਾਡੇ ਲਈ, ਕਿਉਂਕਿ ਸਾਰੇ ਹੀ ਇਹਦੇ 'ਚ ਫਰੈਸ਼ ਸਟਾਰ ਕਾਸਟ ਜਿੰਨੀ ਵੀ ਹੈ ਹੋਈ ਹੈ, ਤੇ ਸਾਡੇ ਸਾਰਿਆਂ ਲਈ ਮੈਨੂੰ ਲੱਗਦਾ ਕਵੀ ਲਈ, ਸਾਡੇ ਸਾਰਿਆਂ ਲਈ ਇਹ ਸੀਗਾ ਕਿ ਅਸੀਂ ਬੈਸਟ ਕਰਨਾ ਆਪਣੇ ਵੱਲੋਂ। ਸੋ ਆਪਣੇ ਵੱਲੋਂ ਅਸੀਂ ਪੂਰੀ ਮਿਹਨਤ ਕੀਤੀ ਹੈ ਕਿ ਵੀ ਸਭ ਨੂੰ ਪਸੰਦ ਆਵੇ ਸਾਡਾ ਕੰਮ। ਸੋ ਪਰਮਾਤਮਾ ਬਸ ਭਾਗ ਲਾਵੇ, ਹੈ ਨਾ, ਬਸ ਇਹੀ ਸਾਡੀ ਦੁਆ ਆ। ਤੇ ਮੈਂ ਆਪਣੇ ਨੂੰ ਖੁਸ਼ਕਿਸਮਤ ਮੰਨਦਾ ਕਿ ਮੈਂ ਇਸ ਫਿਲਮ ਦਾ ਹਿੱਸਾ ਆ। ਡ੍ਰੀਮ ਰਿਐਲਿਟੀ ਦੀ ਪੂਰੀ ਟੀਮ ਦਾ ਮੈਂ thank you ਕਰਦਾ। ਦੇਵ ਭਾਜੀ ਹੁਣਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਫਿਰ ਤੋਂ ਇੱਕ ਵਾਰੀ, ਬਹੁਤ ਟਾਈਮ ਪਹਿਲਾਂ ਹੀ ਕੀਤਾ ਸੀਗਾ ਕੰਮ। So I am blessed.
Thank you so much, thank you.
ਜੀ
ਕਹਿੰਦੇ ਜੋ ਮੈਨੀਫੈਸਟ ਕਰੋ ਨਾ, ਦਿਲੋਂ ਕਰੋ, ਜ਼ਰੂਰ ਪੂਰਾ ਹੁੰਦਾ ਹੈ। ਹੁਣ ਦੇਖੋ ਤੁਸੀਂ ਘੱਟੋ ਘੱਟ ਲਾ ਲਓ 13-14 ਸਾਲ ਬਾਅਦ ਜਾ ਕੇ ਪੂਰਾ ਹੋਇਆ।
ਜੀ ਬਿਲਕੁਲ, ਹਾਂਜੀ। ਮਤਲਬ ਨਹੀਂ, ਮੈਂ ਕਾਫੀ ਟਾਈਮ ਤੋਂ ਹੀ ਸੋਚਦਾ ਸੀ, ਕਿਉਂਕਿ ਦੇਖੋ ਮੈਂ ਪੰਜਾਬ 'ਚ ਹੀ ਉੱਠਿਆ। ਪਹਿਲਾਂ ਮੈਂ ਮਿਊਜ਼ਿਕ ਵੀਡੀਓਜ਼ ਬਹੁਤ ਕੀਤੇ, ਫਿਰ ਮੈਂ ਬੰਬੇ ਚਲਾ ਗਿਆ, ਹਿੰਦੀ ਸੀਰੀਅਲਸ ਕੀਤੇ, ਬਟ ਮੈਨੂੰ ਸੀਗਾ ਕਮ ਬੈਕ ਹੋਵੇ ਪੰਜਾਬ 'ਚ, ਬਟ ਇੱਦਾਂ ਦਾ ਹੋਵੇ ਕੁਛ ਦਿਖੇ ਵੀ, ਹੈ ਨਾ। ਸੋ ਮੈਨੂੰ ਲੱਗਦਾ ਡਾਕੂਆਂ ਦਾ ਮੁੰਡਾ ਪਾਰਟ 3, ਇਸ ਤੋਂ ਵੱਡਾ ਮੈਨੂੰ ਲੱਗਦਾ ਕੋਈ ਕਮ ਬੈਕ ਨਹੀਂ ਸੀਗਾ ਮੇਰੇ ਲਈ। ਸੋ ਮੈਂ ਫਿਰ ਤੋਂ I feel blessed, ਹੈ ਨਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।